ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫਾਰਕਾਸਟ ਵਿੱਚ ਸਵਾਗਤ ਕਰਦੇ ਹਾਂ ਸਾਡੇ ਤੋਂ ਜੁੜ ਕੇ ਚੈਨਲ ਤੋਂ ਫਿਰ ਤੋਂ ਪਰਮਾਤਮਾ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ kashmir ਬਾਰੇ, ਕਿਉਂਕਿ kashmir ਲੋਕ ਬਹੁਤ ਬਹੁਤ ਵਧੀਆ ਇਲਾਕਾ ਹੈ। ਇੱਥੇ ਲੋਕ ਘੁੰਮਣ ਫਿਰਨ ਜਾਂਦੇ, ਜਿੱਥੇ ਹਰ ਸਾਲ ਬਰਫ਼ ਪਈ ਰਹਿੰਦੀ ਹੈ, ਜਿੱਥੇ ਹਾਂ ਥੋੜ੍ਹੀ ਬਹੁਤੀ ਸਨੋ ਮੈਲਟ ਹੁੰਦੀ ਹੈ ਪਰ ਬਾਹਲੀ ਨਹੀਂ ਹੁੰਦੀ, ਕਿਉਂਕਿ ਨਾ ਉੱਥੇ ਨਾ ਲੋ ਚੱਲਦੀ ਹੈ, ਨਾ ਗਰਮੀ ਪੈਂਦੀ ਹੈ, ਨਾ ਹੀ ਉੱਥੇ ਕੋਈ ਜ਼ਿਆਦਾ ਜੋ ਕਿ ਗਰਮੀ ਪੈਣ ਨਾਲ ਜੋ ਕਿ ਔੜ ਦੀ ਸਮੱਸਿਆ ਬਣ ਜਾਂਦੀ ਹੈ। ਸੋ ਮੌਸਮ ਸਹੀ ਰਹਿੰਦਾ ਹੈ, ਸੁੰਦਰ ਪਹਾੜ, ਝੀਲਾਂ, ਨਦੀਆਂ, ਝਰਨੇ, ਉੱਧਰ ਹਰਿਆਵਲ ਚਾਰੇ ਪਾਸੇ, ਬਰਫ਼ ਜੰਮੀ ਹੋਈ ਸਰਦੀਆਂ ਦੇ ਮੌਸਮ ਵਿੱਚ ਕਿੰਨਾ ਸੋਹਣਾ ਜੋ ਕਿ ਸੀਨ ਹੈ। ਅਤੇ ਜਿੰਨਾ ਹੋ ਸਕੇ ਅਸੀਂ ਵੱਧ ਤੋਂ ਵੱਧ ਕਿਤੇ ਘੁੰਮਣ ਜਾਈਏ ਪਹਾੜਾਂ ਵਿੱਚ ਖਾਸ ਕਰਕੇ, ਕਿਉਂਕਿ ਅਸੀਂ ਜ਼ਿੰਦਗੀ ਵਿੱਚ ਕਦੇ ਵੀ ਬਰਫ਼ ਨਹੀਂ ਦੇਖੀ ਹੋਈ ਪਈ। ਜ਼ਿੰਦਗੀ ਵਿੱਚ ਕੋਈ ਨਾ ਕੋਈ ਕੁਦਰਤੀ ਚੀਜ਼ਾਂ ਦੇਖਣੀਆਂ ਚਾਹੀਦੀਆਂ, ਚਾਹੇ ਉਹ ਕੋਈ ਵੀ ਚੀਜ਼ ਕਿਉਂ ਨਾ ਹੋਵੇ, ਕਿਉਂਕਿ ਸਭ ਲੋਕਾਂ ਨੇ ਹੜ੍ਹ ਵੀ ਦੇਖੇ ਹੋਏ ਨੇ ਅਤੇ ਇੱਧਰ ਲੋ ਵੀ ਦੇਖੀ ਹੋਈ ਹੈ। ਮੀਂਹ ਤਾਂ ਆਮ ਪੈਂਦੇ ਹੁਣ, ਮੀਂਹ ਤਾਂ ਆਮ ਹੀ ਗੱਲਾਂ ਨੇ, ਗੜੇ ਪੈਂਦੇ ਦੇਖਣ ਅਤੇ ਇੱਧਰ ਸਤਰੰਗੀ ਵੀ ਦੇਖੀ ਹੈ ਅਤੇ ਇੱਧਰ ਆਹ ਸੂਰਜ ਗ੍ਰਹਿਣ ਵੀ ਦੇਖਿਆ, ਚੰਦ ਗ੍ਰਹਿਣ ਵੀ ਦੇਖਿਆ, ਸਭ ਕੁਝ ਦੇਖਿਆ, ਪਰੰਤੂ ਇੱਕ ਬਰਫ਼ ਦੇਖਣ ਦੀ ਔੜ ਹੁੰਦੀ ਹੈ, ਉਹ ਵੀ ਅਸੀਂ ਦੇਖਣੀ ਹੈ। ਸੋ ਸਾਨੂੰ ਵੱਧ ਤੋਂ ਵੱਧ kullu manali ਹੋਵੇ, shimla, ਡਲਹੌਜੀ, dharamshala, kangra ਜਾਂ ਹੋਰ srinagar ਹੋ ਗਿਆ, ਇੰਨਾ ਵਧੀਆ ਇਲਾਕੇ ਨੇ ਘੁੰਮਣ ਫਿਰਨ ਦੇ। ਅਸੀਂ ਇਹਦੇ ਹਰ ਸਾਲ ਜਾਇਆ ਕਰੀਏ, ਕਿਉਂਕਿ ਸਾਰੇ ਕਿਸਾਨ ਨੂੰ ਕੋਈ ਨਾ ਕੋਈ ਮਹੀਨੇ ਵਿੱਚ ਇੱਕ ਨਾ ਇੱਕ ਦਿਨ ਟੂਰ ਕੱਢਣਾ ਚਾਹੀਦਾ ਹੈ, ਕਿਉਂਕਿ ਹਰ ਸਾਲ ਜਦੋਂ ਵੀ ਅਸੀਂ ਕੋਈ ਕੰਮ 'ਤੇ ਜਾਂਦੇ ਹਾਂ ਤਾਂ ਆਪਦਾ ਅਸੀਂ ਉਹੀ ਉਸ ਕੰਮ ਨੂੰ ਜੇਕਰ 70 ਮਹੀਨੇ ਉਸ ਕੰਮ 'ਤੇ ਲਗਾਤਾਰ ਜਾਂਦੇ ਰਹੇ ਤਾਂ ਸਾਡਾ ਮਨ ਅੱਕ ਜਾਵੇਗਾ। ਅਸੀਂ ਕੋਈ ਨਾ ਕੋਈ ਰੂਟ ਚੇਂਜ ਕਰੀਏ, ਚਾਹੇ ਕੋਈ shimla, ਡਲਹੌਜੀ ਜਾਂ ਕੋਈ ਹੋਰ kashmir ਵਾਲਾ ਹੋਵੇ, ਕੋਈ ਹੋਰ ਹੋਵੇ, ਤਾਂ ਕਿ ਸਾਡਾ ਮਨ ਜੋ ਕਿ ਚੇਂਜ ਹੋ ਜਾਵੇ। kashmir ਇੱਕ ਤਾਂ ਵਧੀਆ ਇਲਾਕਾ ਹੈ, ਤਾਂ ਉੱਥੇ ਜੋ ਕਿ ਹੁਣ pahalgam ਵਿੱਚ ਹੋਏ ਹਮਲੇ ਕਰਕੇ ਲੋਕਾਂ ਦਾ ਜੋ ਕਿ ਆਉਣਾ ਜਾਣਾ ਘੱਟ ਗਿਆ, ਪਰੰਤੂ ਹੁਣ ਜੋ ਕਿ 2-4 ਮਹੀਨੇ ਬਾਅਦ ਜਦੋਂ ਵੀ ਉੱਥੇ ਬਰਫ਼ ਪਵੇਗੀ ਤਾਂ ਲੋਕ ਫਿਰ ਤੋਂ ਜਾਣ ਲੱਗਣਗੇ, ਅਤੇ ਜਿਸ ਨਾਲ ਫਿਰ ਤੋਂ ਉੱਥੇ ਸੈਲਾਨੀਆਂ ਦੀ ਗਿਣਤੀ ਵੱਧ ਜਾਵੇਗੀ। ਅਤੇ ਉਦੋਂ ਵੀ ਮੈਂ ਵੀ ਦੇਖੂੰਗਾ, ਜਦੋਂ ਵੀ ਮਾਹੌਲ ਠੀਕ ਹੋਇਆ ਉਦੋਂ ਅਸੀਂ ਗੇੜਾ ਕੱਢ ਕੇ ਆਵਾਂਗੇ kashmir ਜਾਂ kullu manali 'ਚ। ਉਹ ਬਹੁਤ ਸੋਹਣੇ ਇਲਾਕੇ ਨੇ ਉਹ ਦੇਖਣ ਦੇ, ਘੁੰਮਣ ਫਿਰਨ ਦੇ। ਅਤੇ ਬਾਕੀ ਪਰਮਾਤਮਾ ਦੇ ਰੰਗ ਨੇ, ਪਰਮਾਤਮਾ ਚੀਜ਼ਾਂ ਨੇ ਇਹ ਜੋ ਬਣਾਈਆਂ ਨੇ। ਧੰਨਵਾਦ।